ਹੈਲੋ।
ਖਾ ਲੈਣਾ ਕਿ ਨਹੀਂ? ਧੱਕਾ ਤਾਂ ਨਹੀਂ?
ਨਾ, ਨਾ, ਲੈ, ਮੈਂ ਤਾਂ ਕਾਲਾ ਲੂਣ ਮੈਂ ਤਾਂ ਇਹਨਾਂ ਤੋਂ ਲੈ ਕੇ ਕੱਲ੍ਹ ਖਾਧੇ।
ਕਾਲਾ ਲੂਣ ਸਾਰਾ ਤੋਂ ਵਧੀਆ, ਦਹੀਂ ਜਵਾਬ ਇਹਦੇ ਨਾਲ। ਤਾਹਾਂ ਤੇ ਤੋੜੇ ਜਾਣਾ, ਥੱਲੇ ਨਹੀਂ ਹੁੰਦੇ ਜੋ।
ਨਾ, ਨਾ, ਮੈਂ ਦੋ ਦੋ ਤਿੰਨ ਦਿਨ ਖਾ ਜਾਂਦਾ। ਹੈਲੋ, ਹਾਂਜੀ, ਮੈਂ ਬਲਵਿੰਦਰ ਸਿੰਘ ਤੁਹਾਡਾ ਸਾਰਿਆਂ ਦਾ ਮੇਰੇ ਇਸ YouTube channel ਗੱਲ ਤਜ਼ਰਬੇ ਦੀ ਵਿੱਚ ਸਵਾਗਤ ਹੈ। ਸੋ ਮੈਂ ਲਾਈਵ ਹੋ ਕੇ ਮੈਂ ਬੈਠਿਆ ਸੀ ਤੇ ਮੇਰੇ ਇੱਥੇ ਆਸ-ਪਾਸ ਗੁਆਂਢੀ ਦੇ ਵੀਰ ਨੇ ਮੇਰੇ ਵਾਸਤੇ ਆਹ ਅਮਰੂਦ ਲੈ ਕੇ ਆਏ ਨੇ। ਕਹਿੰਦੇ ਡਾਕਟਰ ਵੀ ਨੀਚੋਂ ਨਹੀਂ ਚੱਕੇ ਹੈਗੇ, ਵੀ ਉੱਪਰੋਂ ਤੋੜ ਕੇ ਲੈ ਕੇ ਆਏ ਆ। ਦੇਖੋ, ਨੈਚੁਰਲ ਹੀ ਨੇ, ਬਿਨਾਂ ਰੇਹਾਂ ਸਪਰੇਹਾਂ ਤੋਂ। ਕੱਲ੍ਹ ਵੀ ਦੇ ਕੇ ਗਏ ਸੀ ਤੇ ਅੱਜ ਵੀ ਦੇ ਕੇ ਗਏ ਨੇ। ਸੋ ਧੰਨਵਾਦ ਵੀਰ ਦਾ ਜੋ ਇੰਨਾ ਇੱਜ਼ਤ ਮਾਣ ਬਖਸ਼ਿਆ। ਸੋ ਹੁਣ ਆਪਾਂ ਕਰਦੇ ਹਾਂ ਇੱਕ ਕਹਾਣੀ ਸ਼ੁਰੂ। ਕਿਸੇ ਪਿੰਡ ਵਿੱਚ ਇੱਕ ਮਜ਼ਦੂਰ ਰਹਿੰਦਾ ਸੀ। ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਮਿਹਨਤ ਕਰਦਾ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ। ਜਿੰਨਾ ਕਮਾਉਂਦਾ ਸੀ, ਉਹ ਆਪਣੇ ਪਰਿਵਾਰ ਵਾਸਤੇ ਘਰ ਦਾ ਸਮਾਨ ਲੈ ਜਾਂਦਾ ਸੀ। ਮਤਲਬ ਆਈ ਚਲਾਈ ਚੱਲਦੀ ਸੀ। ਤੇ ਉਸਦਾ ਘਰ ਪਿੰਡੋਂ ਬਾਹਰ ਕਿਸੇ ਮਿੱਟੀ ਦੇ ਢੇਰ ਕੋਲ ਸੀ। ਤੇ ਉਸ ਮਿੱਟੀ ਦੇ ਢੇਰ ਕੋਲ ਸੀ ਜਿੱਥੇ ਲੋਕ ਕੂੜਾ ਸੁੱਟ ਦਿੰਦੇ ਸੀ। ਤੇ ਇੱਕ ਦਿਨ ਉਹ ਮਜ਼ਦੂਰ ਉਸ ਮਿੱਟੀ ਕੋਲ ਆਪਣੀ ਕਹੀ ਨਾਲ ਘਰ ਦੇ ਚੁੱਲ੍ਹੇ ਵਾਸਤੇ ਸਾਫ਼ ਜਿਹੀ ਮਿੱਟੀ ਕੱਢ ਰਿਹਾ ਸੀ, ਤਾਂ ਉਸਦੀ ਕਹੀ ਉਹ ਕਿਸੇ ਨਾ ਚੀਜ਼ ਨਾਲ ਟਕਰਾਈ, ਤਾਂ ਉਸਨੂੰ ਲੱਗਿਆ ਕਿ ਸ਼ਾਇਦ ਕੋਈ ਪੱਥਰ ਹੋਵੇਗਾ। ਤੇ ਜਦੋਂ ਉਸਨੇ ਧਿਆਨ ਨਾਲ ਦੇਖਿਆ ਤਾਂ ਇੱਕ ਪਿੱਤਲ ਦੀ ਗਾਗਰ, ਅਤੇ ਉਹ ਹੈਰਾਨ ਹੋ ਗਿਆ। ਤਾਂ ਉਸਨੇ ਗਾਗਰ ਦੇ ਆਲੇ ਦੁਆਲੇ ਚੰਗੀ ਤਰ੍ਹਾਂ ਮਿੱਟੀ ਨੂੰ ਹਟਾਇਆ ਅਤੇ ਜਦੋਂ ਹਟਾ ਕੇ ਸਾਰੀ ਗਾਗਰ ਬਾਹਰ ਕੱਢੀ, ਤਾਂ ਗਾਗਰ ਨੂੰ ਖੋਲ੍ਹ ਕੇ ਦੇਖਿਆ ਤਾਂ ਉਸ ਵਿੱਚੋਂ ਹੀਰਾ, ਸੋਨਾ, ਚਾਂਦੀ, ਜਵਾਹਰਾਤ ਵਗੈਰਾ ਉਹ ਮਿਲੇ ਅਤੇ ਉਹ ਦੇਖ ਕੇ ਉਹ ਬਹੁਤ ਖੁਸ਼ ਹੋਇਆ। ਅਤੇ ਉਸਨੂੰ ਡਰ ਵੀ ਸੀ ਕਿ ਜੇ ਕਿਸੇ ਨੂੰ ਪਤਾ ਲੱਗ ਗਿਆ ਤਾਂ ਉਹ ਕੀ ਕਹੇਗਾ ਵੀ ਇਹ ਕੀ ਚੀਜ਼ ਹੈ, ਕਿੱਥੋਂ ਮਿਲੀ ਹੈ। ਤਾਂ ਉਸਨੇ ਉੱਥੇ ਉਸਨੂੰ ਲੁਕੋ ਲਿਆ, ਛੁਪਾ ਲਿਆ ਆਪਣੇ ਕੱਪੜੇ ਵਿੱਚ ਅਤੇ ਘਰ ਲੈ ਗਿਆ। ਉਸਨੇ ਬੜਾ ਸੋਚਿਆ ਵੀ ਹੁਣ ਇਸਦਾ ਕੀ ਕਰੀਏ, ਵੀ ਹੀਰਾ, ਚਾਂਦੀ, ਸੋਨਾ, ਹੀਰੇ ਵਗੈਰਾ ਬਹੁਤ ਨੇ, ਵੀ ਆਪਾਂ ਇੰਨਾ ਕੀ ਕਰਾਂਗੇ। ਉਸਨੂੰ ਜਿੰਨਾ ਜ਼ਰੂਰਤ ਸੀ ਆਪਣੇ ਘਰ ਵਾਸਤੇ, ਉਹ ਸਮਾਨ ਕੱਢ ਲਿਆ। ਜਿੰਨੇ ਕੁ ਸੋਨੇ ਦੀ ਜ਼ਰੂਰਤ ਸੀ, ਹੀਰਿਆਂ ਦੀ ਜ਼ਰੂਰਤ ਸੀ, ਚਾਂਦੀ ਦੀ ਜ਼ਰੂਰਤ ਸੀ, ਉਹ ਕੱਢ ਲਏ ਅਤੇ ਬਾਕੀ ਉਸਨੇ ਮਨ ਬਣਾ ਲਿਆ ਕਿ ਬਾਕੀ ਦਾ ਮੈਂ ਗੁਰੂ ਘਰ ਦੇਵਾਂਗਾ। ਦੇਖੋ, ਉਸਨੇ ਆਪਣੇ ਬਾਰੇ ਵੀ ਸੋਚਿਆ ਅਤੇ ਆਪਣੇ ਤੋਂ ਵੱਧ ਗੁਰੂ ਘਰ ਬਾਰੇ ਵੀ ਸੋਚਿਆ ਕਿ ਮੈਂ ਗੁਰੂ ਘਰ ਦੇਵਾਂਗਾ ਅਤੇ ਜ਼ਰੂਰਤਮੰਦਾਂ ਨੂੰ ਵੀ ਜੋ ਬਣਦਾ ਵਾ ਉਹ ਵੀ ਦੇਵਾਂਗਾ। ਅਤੇ ਨੀਚੇ ਨਾ ਕਿਸੇ JP Don Manveer ਦਾ ਕਮੈਂਟ ਆਇਆ, ਹੈਲੋ ਲਿਖਿਆ ਆ। ਤਾਂ ਤੁਸੀਂ ਦੁਬਾਰਾ ਕਮੈਂਟ ਕਰ ਸਕਦੇ ਹੋ, ਮੈਂ ਤੁਹਾਡਾ ਜਵਾਬ ਦੇਵਾਂਗਾ। ਚਲੋ ਆਪਾਂ ਕੰਟੀਨਿਊ ਹੀ ਕਰਦੇ ਹਾਂ। ਤਾਂ ਉਸਨੇ ਸੋਚਿਆ ਕਿ ਬਾਕੀ ਜੋ ਵੀ ਸੋਨਾ ਚਾਂਦੀ ਹੈ ਮੈਂ ਗੁਰੂ ਘਰ ਦੇਵਾਂਗਾ ਅਤੇ ਜੋ ਗਰੀਬ ਨੇ ਅਤੇ ਜੋ ਆਪਣੇ ਧੀਆਂ ਦੇ ਵਿਆਹ ਲਈ ਪੈਸਾ ਥੁੜਦਾ ਹੁੰਦਾ ਵਾ, ਉਹਨਾਂ ਨੂੰ ਮੈਂ ਪੈਸਾ ਦੇ ਦਾਂਗਾ ਥੋੜ੍ਹਾ ਥੋੜ੍ਹਾ ਕਰਕੇ। ਤਾਂ ਉਸਨੇ ਇਸੇ ਤਰ੍ਹਾਂ ਕੀਤਾ। ਦੇਖੋ, ਉਹ ਬੰਦੇ ਦੀ ਕਿੰਨੀ ਵਧੀਆ ਸੋਚ ਸੀ, ਉਸਨੇ ਆਪਣੇ ਬਾਰੇ ਨਹੀਂ ਸੋਚਿਆ। ਅੱਜ ਦੇਖ ਲਓ, ਜੇ ਅੱਜ ਕਿਸੇ ਨੂੰ ਗਾਗਰ ਮਿਲਦੀ ਆ, ਕਿਉਂਕਿ ਇਹ ਪੁਰਾਣੇ ਸਮੇਂ ਦੀ ਗੱਲ ਹੈ ਇਹ, ਅਤੇ ਅੱਜ ਜੇ ਕਿਸੇ ਨੂੰ ਗਾਗਰ ਮਿਲਦੀ ਆ ਤਾਂ ਜਿਹਨੂੰ ਮਿਲਦੀ ਆ ਉਹੀ ਰੱਖਦਾ, ਕਿਸੇ ਨਾਲ ਸ਼ੇਅਰ ਨਹੀਂ ਕਰਦਾ ਅਤੇ ਨਾ ਕਿਸੇ ਨੂੰ ਦੱਸਦਾ। ਅਗਲਾ ਦੱਸੂਗਾ ਵੀ ਕਿਉਂ? ਜੇ ਦੱਸ ਵੀ ਦਿੱਤਾ ਤਾਂ ਨਾ ਤਾਂ ਫਿਰ ਪਿੰਡ ਵਾਲਿਆਂ ਨੇ ਛੱਡਣੀ ਆ ਅਤੇ ਨਾ ਫਿਰ ਚੋਰਾਂ ਨੇ ਛੱਡਣੀ ਆ, ਕਿਉਂਕਿ ਹੁਣ ਤਾਂ ਚੋਰ ਵੀ ਬਹੁਤ ਹੋ ਗਏ ਨਾ। ਅਤੇ ਉਸਨੇ ਆਪਣੇ ਬਾਰੇ ਵੀ ਸੋਚਿਆ, ਗੁਰੂ ਘਰ ਬਾਰੇ ਵੀ ਸੋਚਿਆ। ਅਤੇ ਇਸ ਤਰ੍ਹਾਂ ਫਿਰ ਉਹ ਵੀ ਦਿਨ ਆ ਗਿਆ ਅਤੇ ਜਦੋਂ ਉਹ ਬਹੁਤ ਬੰਦਾ ਇੱਜ਼ਤਦਾਰ ਬਣ ਗਿਆ।
ਕਿਉਂਕਿ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਾਫੀ ਟਾਈਮ ਪਹਿਲਾਂ ਇਸ ਬੰਦੇ ਨੂੰ ਗਾਗਰ ਮਿਲੀ ਸੀ, ਜਿਸ ਵਿੱਚ ਉਹਨੇ ਥੋੜ੍ਹਾ ਜਿਹਾ ਜ਼ਰੂਰਤ, ਜਿੰਨੀ ਕੁ ਜ਼ਰੂਰਤ ਸੀ, ਓਨਾ ਕੁ ਇਸਨੇ ਸੋਨਾ ਚਾਂਦੀ ਰੱਖਿਆ, ਬਾਕੀ ਗੁਰੂ ਘਰ ਨੂੰ ਦੇ ਦਿੱਤਾ, ਜਾਂ ਜਿਹਨੂੰ ਜ਼ਰੂਰਤ ਜ਼ਿਆਦਾ ਸੀ ਉਸ ਨੂੰ ਦੇ ਦਿੱਤਾ, ਉਸ ਪਰਿਵਾਰ ਨੂੰ ਦੇ ਦਿੱਤਾ ਕਿ ਉਹ ਆਪਣਾ ਰੋਟੀ ਫੁਲਕਾ ਚਲਾ ਸਕੇ ਜਾਂ ਆਪਣੀਆਂ ਗਰੀਬ ਧੀਆਂ ਦਾ ਵਿਆਹ ਕਰ ਸਕੇ। ਦੇਖੋ, ਸਟੋਰੀ ਬਹੁਤ ਵਧੀਆ ਹੈ ਅਤੇ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਜੋ ਦੌਲਤ ਆ, ਉਸਦੀ ਅਸਲੀ ਕੀਮਤ ਉਦੋਂ ਹੁੰਦੀ ਆ ਜਦੋਂ ਦੂਜਿਆਂ ਦੇ ਕੰਮ ਆਵੇ। ਅੱਜ ਕੱਲ੍ਹ ਤਾਂ ਸਭ ਆਪਣੇ ਆਪਣੇ ਬਾਰੇ ਸੋਚਦੇ ਨੇ। ਜੋ ਦੂਜਿਆਂ ਬਾਰੇ ਸੋਚਦੇ ਨੇ ਨਾ, ਅਸਲੀ ਕੀਮਤ ਉਦੋਂ ਹੁੰਦੀ ਆ। ਮਿੱਟੀ ਵਿੱਚੋਂ ਜਿਹੜਾ ਮਿਲਿਆ ਖਜ਼ਾਨਾ, ਮਿੱਟੀ ਵਿੱਚੋਂ ਮਿਲਿਆ ਖਜ਼ਾਨਾ, ਉਹ ਤਾਂ ਇੱਕ ਦਿਨ ਮੁੱਕ ਜਾਵੇਗਾ, ਪਰ ਜਿਹੜਾ ਨੇਕੀ ਤੇ ਨਾਮ ਆ ਨਾ, ਇਹ ਦੁਬਾਰਾ ਨਹੀਂ ਮਿਲਦਾ। ਕਹਿੰਦੇ ਨਹੀਂ ਹੁੰਦੇ ਵੀ ਨਾਮ ਕਮਾਉਣਾ ਤਾਂ ਬਹੁਤ ਔਖਾ ਵਾ, ਪੈਸਾ ਤਾਂ ਬੰਦਾ ਕਮਾ ਲੈਂਦਾ। ਸੋ ਕਹਾਣੀ ਛੋਟੀ ਜਿਹੀ ਆ, ਪਰ ਸਿੱਖਣ ਨੂੰ ਬਹੁਤ ਵਧੀਆ ਵਾ। ਬਾਕੀ ਇਹ ਵੀ ਆ, ਅੱਜ ਕੱਲ੍ਹ ਲਾਈਵ ਬਹੁਤ ਹੁੰਦੇ ਨੇ, ਸਾਰੇ ਵਰਲਡ ਦੇ ਵਿੱਚ ਲਾਈਵ ਹੁੰਦੇ ਨੇ, ਕੋਈ ਇੱਧਰ ਉੱਧਰ ਦੀਆਂ ਗੱਲਾਂ ਮਾਰੀ ਜਾਂਦਾ ਵਾ। ਹਾਂ, ਲਾਈਵ ਹੋਣਾ ਚਾਹੀਦਾ ਵਾ, ਸਾਰੇ ਲਾਈਵ ਹੁੰਦੇ ਨੇ ਜਿਨ੍ਹਾਂ ਨੂੰ YouTube ਬਾਰੇ ਨੌਲੇਜ ਆ, ਕਿਉਂਕਿ ਹਰ ਬੰਦਾ ਪੈਸਾ ਕਮਾਉਣਾ ਚਾਹੁੰਦਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਰ ਕੰਟੈਂਟ ਇਹੋ ਜਿਹਾ ਪਾਓ ਵੀ ਜਿਸ ਤੋਂ ਕੁਝ ਸਿੱਖਣ ਨੂੰ ਮਿਲੇ, ਕਿਉਂਕਿ ਜਿਹੜੀ ਵੀਡੀਓ ਹੈ ਨਾ, ਇੱਕ ਵਾਰ ਜਦੋਂ Viral ਹੋ ਜਾਂਦੀ ਆ ਤਾਂ ਕਿੱਥੇ ਤੱਕ ਜਾਂਦੀ ਆ, ਅੰਦਾਜ਼ਾ ਨਹੀਂ ਲਗਾ ਸਕਦੇ। ਸੋ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਆ ਕਿ ਦੌਲਤ ਦੀ ਜਿਹੜੀ ਅਸਲੀ ਕੀਮਤ ਆ, ਉਦੋਂ ਹੁੰਦੀ ਹੈ ਜਦੋਂ ਦੂਜਿਆਂ ਦੇ ਕੰਮ ਆਵੇ, ਕਿਉਂਕਿ ਮਿੱਟੀ ਵਿੱਚੋਂ ਮਿਲਿਆ ਖਜ਼ਾਨਾ ਤਾਂ ਇੱਕ ਦਿਨ ਮੁੱਕ ਜਾਂਦਾ, ਪਰ ਨੇਕੀ ਤੇ ਨਾਮ ਨਹੀਂ ਮੁੱਕਦਾ। ਸੋ ਕਿਸੇ ਵੀਰ ਨੇ ਕਮੈਂਟ ਕੀਤਾ ਸੀ, JP Don, ਸ਼ਾਇਦ ਵੀਰ ਦੀ ਇਸ ਤਰ੍ਹਾਂ DP ਲੱਗੀ ਹੋਈ ਹੈ, ਅਤੇ ਹੈਲੋ ਦਾ ਮੈਨੂੰ ਮੈਸੇਜ ਲਿਖਿਆ ਵਾ, ਕਮੈਂਟ ਕੀਤਾ ਵਾ।
ਸੋ ਕਮੈਂਟ ਕਰਕੇ ਦੱਸਿਓ ਵੀ ਕਹਾਣੀ ਛੋਟੀ ਸੀ ਵੀ ਕਿਵੇਂ ਲੱਗੀ ਤੁਹਾਨੂੰ, ਕਮੈਂਟ ਜ਼ਰੂਰ ਕਰਿਓ। ਅਤੇ ਜੋ ਵੀ ਪਹਿਲੀ ਵਾਰ ਮੇਰੇ ਇਸ ਚੈਨਲ 'ਤੇ ਆਏ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਸਪੋਰਟ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅੱਗੇ ਤੋਂ ਮੈਂ ਕਿਸ ਤਰ੍ਹਾਂ ਦੀ ਮੈਂ ਵੀਡੀਓ ਅਪਲੋਡ ਕਰਾਂ, ਮੈਂ ਕਿਸ ਤਰ੍ਹਾਂ ਦਾ ਕੰਟੈਂਟ ਅਪਲੋਡ ਕਰਾਂ। ਕੋਈ ਇਹੋ ਜਿਹੀ ਕਹਾਣੀ, ਕੋਈ ਪੁਰਾਣੀ ਕਹਾਣੀ ਹੁੰਦੀ ਨਾ ਜਿਹਨਾਂ ਤੋਂ ਕੁਝ ਸਿੱਖਣ ਨੂੰ ਮਿਲਦਾ ਹੋਵੇ, ਕੋਈ ਉਹ ਜਾਂ ਕੋਈ ਸੱਚਾਈ, ਉਹ ਜ਼ਰੂਰ ਦੱਸਿਓ, ਫਿਰ ਆਪਾਂ ਉਸ ਸਿਲਸਿਲੇ 'ਚ ਗੱਲ ਕਰਾਂਗੇ। ਸੋ ਅੱਜ ਮੇਰੇ ਕੋਲ ਇੱਕ ਵੀਰ ਆਏ ਸੀ ਅਤੇ ਉਸਨੇ ਆਪਣੇ ਪਰਿਵਾਰ ਦੀ ਕਹਾਣੀ ਦੱਸੀ ਵੀ ਐਂ ਕਰਕੇ ਆਹ ਗੱਲਬਾਤ ਆ। ਮੈਂ ਕਿਹਾ ਦੇਖੋ ਵੀ ਮੈਂ ਡਾਇਰੈਕਟ ਮੈਂ ਵੀਡੀਓ ਅਪਲੋਡ ਨਹੀਂ ਕਰ ਸਕਦਾ, ਪਰ ਹਾਂ ਡੈਮੋ ਦੇ ਤੌਰ 'ਤੇ ਮੈਂ ਦੱਸ ਸਕਦਾ ਹਾਂ। ਮੈਂ ਕਹਾਣੀ ਬਣਾ ਕੇ ਮੈਂ ਜ਼ਰੂਰ ਅਪਲੋਡ ਕਰ ਸਕਦਾ ਹਾਂ। ਸੋ ਜੇਕਰ ਸਟੋਰੀ ਚੰਗੀ ਲੱਗੀ ਹੋਵੇ, ਕਹਾਣੀ ਚੰਗੀ ਲੱਗੀ ਹੋਵੇ ਤਾਂ ਜ਼ਰੂਰ ਕਮੈਂਟ ਕਰਿਓ ਅਤੇ ਜੋ ਪਹਿਲੀ ਵਾਰ ਮੇਰੇ ਚੈਨਲ 'ਤੇ ਆਏ ਨੇ ਉਹ ਜ਼ਰੂਰ ਸਬਸਕ੍ਰਾਈਬ ਕਰਿਓ, ਸਪੋਰਟ ਕਰਿਓ। ਸੋ ਧੰਨਵਾਦ, ਕਮੈਂਟ ਕਰਨਾ ਨਾ ਭੁੱਲਿਓ।
ਕਹਿੰਦੇ ਐ ਮਾੜੀ ਮੂੜੀ ਨਹੀਂ ਬੜੇ ਪਾਪਾ ਕਹਿੰਦੇ ਪਤਾ ਐ।